ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦਾਂ ਦੇ ਨਾਮ ਪੜ੍ਹਦੇ ਹੋ? ਸ਼ੁਰੂ ਹੋ ਜਾਓ ਫਤਿਹ ਤੋਂ। ਫਤਿਹ ਸਿੰਘ। ਫਤਿਹ ਤਾਂ ਪ੍ਰਾਪਤ ਹੋ ਸਕਦੀ ਹੈ ਜੇ ਤੁਸੀਂ ਜੋਰਾਵਰ ਹੋਵੋਗੇ। ਜੇ ਤੁਸੀਂ ਜੋਰਾਵਰ ਹੋਵੋਗੇ, ਤੁਸੀਂ ਜੁਝਾਰ ਹੋ ਸਕਦੇ ਹੋ, ਜੂਝਣ ਵਾਲੇ ਹੋ ਸਕਦੇ ਹੋ, ਤੇ ਜੇ ਤੁਸੀਂ ਜੂਝਣ ਵਾਲੇ ਹੋ, ਤੁਹਾਨੂੰ ਕੋਈ ਨਹੀਂ ਜਿੱਤ ਸਕਦਾ। ਉੱਪਰੋਂ ਥੱਲੇ ਨੂੰ ਆ ਜਾਓ। ਤੁਸੀਂ ਨਹੀਂ ਜਿੱਤੇ ਜਾ ਸਕਦੇ। ਕਿਉਂ? ਕਿਉਂਕਿ ਤੁਸੀਂ ਜੁਝਾਰੂ ਹੋ। ਤੁਸੀਂ ਜੁਝਾਰੂ ਕਿਉਂ ਹੋ? ਕਿਉਂਕਿ ਤੁਸੀਂ ਜੋਰਾਵਰ ਹੋ, ਤੇ ਜੇ ਤੁਸੀਂ ਜੋਰਾਵਰ ਹੋ, ਤੁਸੀਂ ਫਤਿਹ ਪ੍ਰਾਪਤ ਕਰੋਗੇ। ਪੰਜ ਪਿਆਰਿਆਂ ਦੇ ਨਾਮ ਤੇ ਆ ਜਾਈਏ। ਦਇਆ ਦੇ ਵਿੱਚੋਂ ਹੀ ਧਰਮ ਪੈਦਾ ਹੋਵੇਗਾ। ਧਰਮ ਹੈ ਤੇ ਤੁਹਾਡੇ ਕੋਲ ਹਿੰਮਤ ਹੋਵੇਗੀ, ਹਿੰਮਤ ਹੋਵੇਗੀ ਤੇ ਮੋਹ ਤੋਂ ਛੁਟਕਾਰਾ ਹੋਵੇਗਾ, ਮੋਹ ਕਮ ਹੋ ਜਾਵੇਗਾ। ਤੇ ਜਦੋਂ ਇਹ ਸਾਰੀਆਂ ਚੀਜ਼ਾਂ ਹੋ ਜਾਣਗੀਆਂ, ਫਿਰ ਪਾਤਸ਼ਾਹ ਕਹਿਣਗੇ, ਉਹ ਸਾਹਿਬ ਮੈਂ ਉਸ ਕਾ ਚੇਰਾ। ਖਿਆਲ ਤੇ ਕਰੀਏ ਪਾਤਸ਼ਾਹ ਨੇ ਕਿਵੇਂ ਦੇ ਨਾਮਾਂ ਦੀ ਬਖਸ਼ਿਸ਼ ਕੀਤੀ। ਹੁਣ ਸਾਹਿਬਜ਼ਾਦਾ ਅਜੀਤ ਸਿੰਘ ਕਹਿ ਰਿਹਾ, ਨਾਮ ਕਾ ਅਜੀਤ ਹੂੰ ਜੀਤਾ ਨਾ ਜਾਊਂਗਾ। ਤੁਸੀਂ ਨਾਮ ਅਜੀਤ ਰੱਖਿਆ, ਮੈਨੂੰ ਕੌਣ ਜਿੱਤ ਸਕਦਾ ਹੈ? ਤੇ ਮੈਨੂੰ ਜਿੱਤਣਾ ਕਿਹਨੇ ਹੈ? ਜਦੋਂ ਮੈਂ ਸੰਸਾਰ ਤੋਂ ਚਲਾ ਗਿਆ, ਜੀਤਾ ਗਿਆ ਤਾਂ ਜੁੱਧ ਸੇ ਜੀਤਾ ਨਾ ਆਊਂਗਾ। ਕਲਗੀਧਰ ਪਾਤਸ਼ਾਹ।